ਅੱਜ ਆਪਾਂ ਇੱਕ ਫਾਈਲ ਰਿਵਿਊ ਕਰਨੇ ਆ ਜੋ ਜਮੇਕਾ ਕਵੀਨਜ਼ ਦੇ ਵਿੱਚ ਕਲੋਜ਼ਡ ਹੋਈ ਸੀ, five bedrooms, three bathrooms for eight hundred fifty thousand dollars and pretty much fully renovated ਹੋਈ ਸੀ ਇਹ ਘਰ ਨੂੰ। ਐਂਡ ਇਹ ਪ੍ਰਾਪਰਟੀ ਦੀ ਡਾਊਨ ਪੇਮੈਂਟ ਕਲਾਇੰਟ ਨੇ ਪੇ ਕੀਤੀ ਦਸ ਪਰਸੈਂਟ, eighty-five thousand dollars, and ਇਹਨਾਂ ਦੀ ਮੰਥਲੀ ਲਾਇਬਿਲਿਟੀ ਸੀ twelve hundred dollars, twelve forty-five। ਇਹ ਸੀ ਤੁਹਾਡੇ ਕ੍ਰੈਡਿਟ ਕਾਰਡ ਦਾ ਬੈਲੈਂਸ ਨਹੀਂ, ਪਰ ਐਕਚੁਅਲ ਮਿਨੀਮਮ ਪੇਮੈਂਟਸ ਕਿੰਨੀਆਂ ਨੇ ਉਹਦੀਆਂ। ਐਂਡ ਤੁਹਾਡੇ ਕੋਲ ਕੋਈ ਗੱਡੀ ਦੀ ਪੇਮੈਂਟ ਤੇ ਨਹੀਂ, ਕਾਰ ਪੇਮੈਂਟਸ ਜਾਂ student loans, any revolving debt ਆਪਾਂ ਦੇਖੀ ਦੀ ਹੈ। ਇਸ ਫਾਈਲ ਦੇ ਉੱਤੇ ਦੋ ਬਾਰੋਅਰ ਸੀ ਐਂਡ ਦੋਨਾਂ ਦੇ ਵਿੱਚੋਂ ਕਿਹਦਾ ਵਰਸ ਕਰੈਡਿਟ ਸਕੋਰ ਹੋਏਗਾ, ਉਹ ਆਪਾਂ ਯੂਜ਼ ਕਰਨੇ ਆ, ਰਾਈਟ? ਕਿਹਦਾ ਲੋਅਰ ਹੈ? ਸੱਤ ਸੌ ਇਕਤਾਲੀ ਸੈਕੰਡ ਬੰਦੇ ਦਾ ਸੀ। ਹਾਊਸ ਹੋਲਡ ਇਨਕਮ ਦੋਨਾਂ ਦੀ ਕੰਬਾਈਨ ਕਰਕੇ ਇੱਕ ਲੱਖ ਅੱਸੀ ਹਜ਼ਾਰ ਡਾਲਰ ਇਨਕਮ ਸੀ ਇਹਨਾਂ ਦੀ, ਐਂਡ ਇੱਕ ਟੈਕਸੀ ਡਰਾਈਵਰ ਸੀ ਤੇ ਦੂਸਰਾ ਬਿਜ਼ਨਸ ਓਨਰ ਸੀ, ਰਾਈਟ? ਐਂਡ ਇਹਦੇ ਪ੍ਰਾਪਰਟੀ ਟੈਕਸਸ ਨੀਅਰਲੀ ਪੰਜ ਹਜ਼ਾਰ ਛੇ ਸੌ ਸੀ and home insurance yearly about ਪੰਦਰਾਂ ਸੌ ਡਾਲਰ ਈਅਰਲੀ ਸੀ ਕਿ ਇਹਨਾਂ ਨੇ ਕਨਵੈਨਸ਼ਨਲ thirty year fixed loan ਲਿੱਤਾ ਸੀ ਐਂਡ ਇਹਨਾਂ ਨੂੰ ਇੰਟਰਸਟ ਰੇਟ ਲੱਗਾ ਸੀ ਛੇ ਪੁਆਇੰਟ ਨੌਂ ਨੌਂ, ਓਕੇ। ਇਹ ਅਗਸਤ ਸਤਾਈ ਨੂੰ ਕਲੋਜ਼ਿੰਗ ਹੋਈ ਸੀ ਇਹਨਾਂ ਦੀ। ਐਂਡ ਜੋ ਪ੍ਰਿੰਸੀਪਲ ਐਂਡ ਇੰਟਰਸਟ ਸੀ, ਉਹ ਪੰਜ ਹਜ਼ਾਰ ਉਣਾਸੀ ਡਾਲਰ ਸੀ। ਹਮੇਸ਼ਾ ਤੁਸੀਂ ਚੈੱਕ ਕਰੋ ਕਿ ਆਹ ਜਿਹੜਾ ਸੈਕਸ਼ਨ ਦੇ ਵਿੱਚ ਤੁਹਾਡੇ ਸਭ ਕੁਝ ਨੋ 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 ਹੋਵੇ ਕਿ ਜੇ ਤੁਸੀਂ ਫਸਟ ਟਾਈਮ ਹੋਮ ਬਾਇਰ ਹੋ, ਓਕੇ। ਤੁਹਾਡਾ ਪ੍ਰਿੰਸੀਪਲ ਐਂਡ ਇੰਟਰਸਟ ਆਪਾਂ ਕਹਿਤਾ ਪੰਜ ਹਜ਼ਾਰ ਉਣਾਸੀ, ਪਲੱਸ ਇਹਨਾਂ ਨੂੰ ਹੋਮ ਇਹਨਾਂ ਨੂੰ ਮੋਰਗੇਜ ਇੰਸ਼ੋਰੈਂਸ ਐਡ ਹੋਈ ਹੈ ਇੱਕ ਸੌ ਤਿਰਵੰਜਾ ਡਾਲਰਸ। ਇਹ ਤਾਂ ਹੋਈ ਹੈ ਕਿਉਂਕਿ ਉਹਨਾਂ ਨੇ ਵੀਹ ਪਰਸੈਂਟ ਤੋਂ ਥੱਲੇ ਡਾਊਨ ਪੇਮੈਂਟ ਦਿੱਤੀ ਸੀ। ਕਿ Escrow ਅਕਾਊਂਟ ਇਹਨਾਂ ਦੇ ਵਿੱਚੋਂ ਜੋ ਇਹਨਾਂ ਦੀ property taxes and home insurance ਨਿਕਲੇਗੀ, ਅਰਾਊਂਡ ਛੇ ਸੌ ਡਾਲਰ ਉਹ ਸੀ। ਸੋ ਇਹਨਾਂ ਦੀ ਟੋਟਲ ਮੰਥਲੀ ਪੇਮੈਂਟ ਪੰਜਾਹ ਅੱਠ ਛੱਤੀ ਸੀ, ਪੰਜ ਹਜ਼ਾਰ ਅੱਠ ਸੌ ਛੱਤੀ। ਪਰ ਜਦੋਂ ਮੋਰਗੇਜ ਇੰਸ਼ੋਰੈਂਸ ਰਿਮੂਵ ਹੋ ਜਾਏਗੀ, ਉਦੋਂ ਇਹਨਾਂ ਦਾ ਡਾਊਨ ਹੋ ਜਾਏਗਾ ਪੰਜ ਹਜ਼ਾਰ ਛੇ ਸੌ ਤਿਰਾਸੀ dollars, okay. ਕਲੋਜ਼ਿੰਗ cost total ਇਹਨਾਂ ਨੂੰ ਅਠਾਈ ਹਜ਼ਾਰ ਡਾਲਰ ਪਈ ਹੈ। ਸੈਕਸ਼ਨ A check ਕਰੋ ਕਿ ਹਾਂ ਵੀ ਕਿ ਲੈਂਡਰ ਨੇ ਕਿੰਨਾ ਇਹਨਾਂ ਨੂੰ ਚਾਰਜ ਕੀਤਾ। ਓਰੀਜਨੇਸ਼ਨ ਚਾਰਜੇਸ, ਅੰਡਰਰਾਈਟਿੰਗ ਫੀਸ ਸੀ ਬਾਰਾਂ ਸੌ ਡਾਲਰਸ, ਹੋਰ ਕੁਝ ਨਹੀਂ ਉਹਨਾਂ ਨੇ ਪੇ ਕੀਤਾ, ਓਕੇ। ਜੋ ਸੈਕਸ਼ਨ B ਦੇ ਵਿੱਚ ਸਰਵਿਸਿਜ਼ ਕੇ ਉਹਨਾਂ ਨੇ ਕਿਹੜੀ ਨਹੀਂ ਸ਼ਾਪ ਕੀਤੀਆਂ, appraisal fees, credit report, nearly nine hundred dollar ਉਹ ਸੀ। ਕਿ ਟਾਈਟਲ ਕੰਪਨੀ, ਤੁਹਾਡਾ ਅਟਰਨੀ ਟਾਈਟਲ ਨੂੰ ਆਰਡਰ ਕਰ ਰਿਹਾ, ਸੋ ਟਾਈਟਲ ਸਰਚ ਕਿੰਨਾ ਚਾਰਜ ਕਰ ਰਹੇ ਨੇ? ਅਰਾਊਂਡ ਚਾਰ ਹਜ਼ਾਰ ਇੱਕ ਸੌ ਡਾਲਰ ਇਸ ਕੇਸ ਦੇ ਵਿੱਚ। ਗਵਰਨਮੈਂਟ ਫੀਸ, ਇਹ ਡਿਪੈਂਡ ਕਰਦਾ ਹੈ ਕਿਹੜੇ ਕਾਉਂਟੀ 'ਚ ਤੁਸੀਂ ਰਹਿ ਰਹੇ ਹੋ, ਉਹਨਾਂ ਦੇ ਡਿਫਰੈਂਟ ਰੇਟਸ ਹੁੰਦੇ ਨੇ। ਜਮੇਕਾ ਕੁਈਨਜ਼ ਦੇ ਵਿੱਚ ਨੀਅਰਲੀ ਉਹਨਾਂ ਨੇ ਮੋਰਗੇਜ ਟੈਕਸ, ਜਿੰਨੀ ਤੁਹਾਡੀ ਮੋਰਗੇਜ ਹੋਏਗੀ, ਉਨਾ ਹੀ ਤੁਹਾਡਾ ਟੈਕਸ ਉੱਪਰ ਹੋਏਗਾ। ਨੀਅਰਲੀ ਪੰਦਰਾਂ ਹਜ਼ਾਰ ਡਾਲਰ ਗਵਰਨਮੈਂਟ ਲੈ ਗਈ ਹੈ, ਰਾਈਟ? ਪ੍ਰੀਪੇਡਸ, ਇਹ ਜੋ ਤੁਸੀਂ ਆਲਰੇਡੀ ਲਾਈਕ ਹੋਮ ਇੰਸ਼ੋਰੈਂਸ, ਕਿਹੜੀ ਸਰਵਿਸਿਜ਼ ਤੁਸੀਂ ਆਲਰੇਡੀ ਪੇ ਕਰ ਚੁੱਕੇ ਹੋ before closing or at closing, nearly thirty-six hundred dollars there. ਤੁਹਾਡਾ ਜੋ Escrow ਅਕਾਊਂਟ ਆਪਾਂ ਸ਼ੁਰੂਆਤ ਕਰ ਰਹੇ ਹਾਂ, ਉਹਦੇ ਵਿੱਚ ਕੁਝ ਤੇ ਪੈਸੇ ਹੋਣੇ ਚਾਹੀਦੇ ਨੇ। ਸੋ ਆਪਾਂ ਥੋੜੇ ਮਹੀਨਿਆਂ ਦੇ ਹੋਮ ਇੰਸ਼ੋਰੈਂਸ ਐਂਡ ਥੋੜੇ ਮਹੀਨਿਆਂ ਦੀ ਪ੍ਰਾਪਰਟੀ ਟੈਕਸਸ ਐਡ ਕਰ ਲਈਦੇ ਨੇ, ਅਰਾਊਂਡ ਬਾਰਾਂ ਸੌ ਡਾਲਰਸ ਉੱਥੇ ਸੀ, ਓਕੇ। ਜਦੋਂ ਆਪਾਂ ਸਾਰੀ ਫੀਸਸ ਐਡ ਕਰ ਲਈਆਂ, ਅਠਾਈ ਹਜ਼ਾਰ ਡਾਲਰ ਸੀ। ਐਂਡ ਜਦੋਂ ਕਲਾਇੰਟ ਨੇ ਸਾਡੇ ਕੋਲ ਲੋਨ ਐਸਟੀਮੇਟ ਲਿੱਤਾ ਸੀ, ਪੈਂਤੀ ਹਜ਼ਾਰ ਦਾ ਸੀ ਐਂਡ ਆਪਾਂ ਫਾਈਨਲਾਈਜ਼ ਉਹਨੂੰ ਕੀਤਾ ਅਠਾਈ ਹਜ਼ਾਰ ਦੇ ਵਿੱਚ। ਤੇ ਜੇ ਤੁਸੀਂ ਆਪਣੇ ਵਾਸਤੇ ਘਰ ਲੱਭ ਰਹੇ ਹੋ ਕੁਈਨਜ਼ ਨਿਊਯਾਰਕ ਦੇ ਵਿੱਚ, ਪਲੀਜ਼ ਗੈਟ ਇਨ ਟੱਚ।